ਬਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀਐ ਨਾਨਕ ਕਾਰਜ ਸਾਰ। ਮਨ ਹਠ ਕਿਨੇ ਨਾ ਪਾਇਓ। ਮਨ ਦਾ ਹਠ ਕਰਕੇ, ਜਿੱਦ ਕਰਕੇ, ਮੈਂ ਤਾਂ ਇੰਨਾ ਪੜ੍ਹਨਾ, ਮੈਂ ਤਾਂ ਆਹ ਪੜ੍ਹਨਾ, ਮੈਂ ਤਾਂ ਇੰਨੇ ਪਾਠ ਕਰਨੇ ਆ, ਇਹ ਮਨ ਦਾ ਹਠ ਆ। ਮੈਂ ਫਲਾਣੇ ਥਾਂ ਜਾਊਂਗਾ, ਮੈਂ ਨਹੀਂ ਰੁਕਾਂਗਾ। ਹੁਣ ਇਹਦੇ ਬਾਬਤ ਸਾਨੂੰ ਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਕੀ ਕਲੀਅਰ ਕੀਤਾ ਹੈ ਕਿ ਬੱਧਾ ਝੱਟੀ ਜਿਹੜਾ ਬੰਨ੍ਹ ਕੇ ਕਰਨਾ ਕੰਮ, ਮਜਬੂਰੀ ਵੱਸ ਹੋ ਕੇ ਕਰਨਾ, ਵੀ ਤਾਂ ਮੈਂ ਕਰਨਾ ਹੀ ਕਰਨਾ। ਉਹ ਚਾਹੇ ਲਾਲਚ 'ਚ ਬੱਝਿਆ ਹੋਵੇ, ਚਾਹੇ ਕਿਸੇ ਡਰ 'ਚ ਬੱਝਿਆ ਹੋਵੇ। ਜਿਵੇਂ ਸਾਡੇ ਕਹਾਵਤ ਵੀ ਹੈ ਨਾ ਵੀ ਸੱਪਾਂ ਤੋਂ ਡਰਦੀ ਗੁੱਗਾ ਪੂਜਦੀ ਹੈ, ਕੋਈ ਨਾ ਗੁੱਗਾ ਪੂਜੇ। ਇਸੇ ਤਰ੍ਹਾਂ ਮਨੁੱਖ ਦੋ ਤਰ੍ਹਾਂ ਦਾ ਹੀ ਭਗਤੀ ਕਰਦਾ, ਜਾਂ ਲਾਲਚ ਵੱਸ ਹੋ ਕੇ ਜਾਂ ਡਰ ਕਰਕੇ। ਪਰ ਸਾਡੀ ਤਾਂ ਗੁਰੂ ਸਾਹਿਬ ਨੇ ਸਾਨੂੰ ਪ੍ਰੇਮਾ ਭਗਤੀ ਸਿਖਾਈ ਹੈ। ਅਸੀਂ ਨਾ ਲਾਲਚ ਵੱਸ ਹੋ ਕੇ, ਨਾ ਡਰ ਵੱਸ ਹੋ ਕੇ, ਅਸੀਂ ਆ ਨਾ ਭੈ ਕਾਹੂ ਕੋ ਦੇਤ ਨਾ ਨਹਿ ਭੈ ਮਾਨ ਤਾਨ। ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ। ਗਿਆਨਵਾਨ ਮਨੁੱਖ ਉਹ ਆ, ਸਿਆਣਾ ਉਹ ਆ ਜਿਹੜਾ ਨਾ ਕਿਸਨੂੰ ਡਰ ਦਿੰਦਾ, ਨਾ ਕਿਤੋਂ ਡਰਦਾ। ਹਾਂ, ਅਸੀਂ ਜੋ ਸੱਚ ਆ ਉਹਨੂੰ ਅਸੀਂ ਦੱਸਣਾ, ਗੁਰਬਾਣੀ ਦਾ ਜੋ ਸੱਚ ਆ ਅਸੀਂ ਦੁਨੀਆ ਦੇ ਸਾਹਮਣੇ ਪਰੋਸਣਾ। ਇਸ ਕਰਕੇ ਸਾਨੂੰ ਬਾਣੀ ਆਪ ਪੜ੍ਹਨੀ ਚਾਹੀਦੀ ਆ। ਬੱਧਾ ਝੱਟੀ ਨਹੀਂ ਕੰਮ ਕਰਨਾ ਚਾਹੀਦਾ। ਬੱਧਾ ਝੱਟੀ ਅਸੀਂ ਜੋ ਵੀ ਕਰਦੇ ਹਾਂ ਉਹਦਾ ਕੋਈ ਲਾਭ ਨਹੀਂ। ਇਹ ਮੈਂ ਨਹੀਂ ਕਹਿੰਦਾ, ਗੁਰੂ ਸਾਹਿਬ ਕਹਿੰਦੇ ਆ।